ਆਹ ਘਰ ਵੇਹਣੇ ਆ, ਕੋਈ ਮਿਲ ਗਿਆ ਤਾਂ। ਉਹ ਘਰ ਵਾਲੇ ਹੋਏ ਗਏ ਆ ਤੁਸੀਂ ਤੇ ਮਰ ਗਏ।
ਬਾਬਾ, ਕੀ ਕਹੀ ਜਾਂਦਾ ਤੂੰ?
ਉਹ ਮੈਂ ਕਿਹਾ ਬੀਬਾ, ਮੈਂ ਕਿਹਾ ਠਰ ਗਏ, ਠਰ ਗਏ, ਠਰ ਗਏ।
ਜਾ ਉੱਥੇ ਬਹਿ ਜਾ, ਚਾਹ ਬਣਾ ਕੇ ਦਿੰਨੇ ਤੈਨੂੰ।
ਠੀਕ ਆ ਬੀਬਾ, ਠੀਕ ਆ, ਠੀਕ ਆ। ਬੀਬੀ, ਖੰਡ ਪੱਤੀ ਰੋਕ ਕੇ, ਦੁੱਧ ਪਾਤੀ ਠੋਕ ਕੇ।
ਚੱਲ ਚੱਲ ਬਾਬਾ, ਉੱਥੇ ਬਹਿ, ਬਣਾ ਦਿੰਨੇ ਆ।
ਨਹੀਂ ਬੀਬੀ, ਉਹ ਕਰਮਾਂ ਵਾਲੀ ਆ, ਕਰਮਾਂ ਵਾਲੀ। ਕਿ ਤੇਰੇ ਹੱਥ ਲਿਆ ਬੀਬੀ, ਵੇਖ ਲੈਨੇ ਤੈਨੂੰ ਹੱਥ ਵਿਖਾ- ਦਿਖਾ ਬੀਬੀ।
ਚੱਲ ਬਾਬਾ।
ਬੀਬੀ, ਹੱਥ ਵਿਖਾ ਬੀਬੀ, ਆ ਪਰਲਾ ਪਰਲਾ ਵਿਖਾ।
ਉੱਥੇ ਚੱਲ ਬਹਿ, ਬਹਿ ਉੱਥੇ ਬਹਿ, ਉੱਥੇ ਵਿਖਾਉਣੇ।
ਆ ਵਾ ਹੱਥ ਵਿਖਾ। ਉਹ ਹੱਥ ਵਿਖਾ ਬੀਬੀ, ਆ ਜਾ, ਆ ਜਾ ਬੀਬੀ, ਆ ਹੱਥ ਵਿਖਾ, ਹੱਥ ਵਿਖਾ ਬੀਬੀ, ਬਹਿ ਜਾ, ਨਹੀਂ ਬਹਿ ਜਾ, ਨਹੀਂ ਤੇ ਬਹਿ ਜਾ ਬੀਬੀ। ਬਹੁਤ ਕਰਮਾਂ ਵਾਲੀ ਹੈ। ਸੱਸ ਤੇਰੀ ਨਾਲ ਬਣਦੀ ਨਹੀਂ, ਸਹੁਰੇ ਤੇਰੇ ਨਾਲ ਬਣਦੀ ਨਹੀਂ ਹੈ, ਨਾ ਤੇਰੀ ਜਠਾਣੀ ਨਾਲ ਬਣੇ, ਨਾ ਤੇਰੇ ਜੇਠ ਨਾਲ ਬਣੇ, ਪਰ ਤੂੰ ਬਣਾਉਣਾ ਚਾਹੁੰਦੀ ਹੈ। ਨਾ ਤੇਰੀ ਨਨਾਣਾ ਨਾਲ ਬਣੇ ਤੇ ਨਾ ਤੇਰੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ ਬਣੇ, ਪਰ ਤੂੰ ਬਣਾਉਣੀ ਇਹ ਬਣਾਉਂਦੇ ਹੀ ਨਹੀਂ ਕਿ ਤੂੰ ਹੈ ਤਾਂ ਤੂੰ ਬੀਬੀ ਕਰਮਾਂ ਵਾਲੀ ਹੈ, ਕਰਮਾਂ ਵਾਲੀ ਹੈ ਬੀਬੀ, ਕਰਮਾਂ ਵਾਲੀ ਹੈ, ਤੂੰ ਕਰਮਾਂ ਵਾਲੀ ਹੈ।
ਜਾ ਜਾ ਬਾਬਾ, ਤੇਰੇ ਵਰਗੇ ਪੰਜਾਹ ਵੇਖੇ ਆ।
ਨਾ ਬੀਬੀ, ਗਰਮ ਨਹੀਂ ਹੋਈ ਤਾਂ ਗਰਮ।
ਨਹੀਂ ਨਹੀਂ, ਜਾ ਜਾ।